ਸਤਿ ਸ੍ਰੀ ਅਕਾਲ ਗਾਇਸ ਸਾਰਿਆਂ ਨੂੰ, ਆਪਦੀ ਮੈਂ ਓਂਕਾਰ ਅਰੋੜਾ। ਅੱਜ ਦੀ ਵੀਡੀਓ 'ਚ ਆਪਾਂ ਆਪਣੇ ਪਿੰਡ ਦੇ ਕੋਲ ਹੱਲੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਿੱਧਸਰ, ਤੇ ਆਪਾਂ ਉੱਥੇ ਜਾਵਾਂਗੇ। ਤੇ ਅੱਜ ਆਪਾਂ ਉੱਥੇ ਵੀ ਜਾਵਾਂਗੇ ਆਪਣੇ ਪਿੰਡ, ਤੁਹਾਨੂੰ ਸਾਰਾ ਪਿੰਡ ਦਿਖਾਊਂਗਾ। ਬਸ ਮੈਂ ਕੱਪੜੇ ਚੇਂਜ ਕਰ ਲਵਾਂ ਤੇ ਫਿਰ ਤੁਹਾਨੂੰ ਰਸਤੇ 'ਚ ਹੀ ਮਿਲਦਾ ਮੈਂ। ਆਪਾਂ ਹੁਣ ਅਮਲੋਹ ਤੋਂ ਬਰੀਮੇ ਲਈ ਨਿਕਲ ਗਏ ਆਪਣੇ ਪਿੰਡ। ਤੇ ਗਾਇਸ ਹੁਣ ਆਪਾਂ ਚੱਲਾਂਗੇ, ਪਹਿਲਾਂ ਆਪਾਂ ਆਪਣੇ ਬਰੀਮੇ ਪਿੰਡ ਮੱਥਾ ਟੇਕਾਂਗੇ, ਫੇਰ ਆਪਾਂ ਪੂਰਾ ਬਰੀਮਾ ਘੁਮਾਵਾਂਗੇ। ਤੇ ਗਾਇਸ ਅੱਜ ਆਪਾਂ ਹੁਣ ਤੁਹਾਨੂੰ ਪਹੁੰਚ ਕੇ ਮਿਲਦੇ ਹਾਂ। ਗਾਇਸ ਹੁਣ ਆਪਾਂ ਪਹੁੰਚ ਗਏ ਆਪਣਾ ਗੁਰਦੁਆਰਾ, ਉਹ ਸਾਹਮਣੇ ਆਪਣਾ ਗੁਰਦੁਆਰਾ ਆ ਗਿਆ ਹੈ। ਉੱਥੇ ਆਪਾਂ ਦੇਖਦੇ ਹਾਂ ਮੱਥਾ, ਹੁਣ ਚੱਲਦੇ ਹਾਂ ਆਪਾਂ ਅੰਦਰ। ਆਪਾਂ ਪਹੁੰਚ ਗਏ ਗੁਰਦੁਆਰੇ 'ਚ, ਆਪਾਂ ਜਾ ਰਹੇ ਹਾਂ ਅੰਦਰ। ਤੇ ਜੋ ਆਪਣਾ ਮੇਨ ਗੁਰਦੁਆਰਾ ਹੈ ਇੱਥੇ ਦਾ। ਤੇ ਗਾਇਸ ਉਧਰ ਲੰਗਰ ਹਾਲ। ਹੁਣ ਕਹਿ ਦੋ, ਹੁਣ ਮੈਂ ਜਾ ਰਿਹਾ ਮੱਥਾ ਟੇਕਣ। ਉਰੇ ਨਿਸ਼ਾਨ ਸਾਹਿਬ ਹੈ।
ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਹੁਣ ਜਾ ਰਹੇ ਹਾਂ ਆਪਾਂ ਪਿੰਡ ਬਰੀਮੇ। ਆਪਾਂ ਹੁਣ ਪਿੰਡ ਬਰੀਮੇ ਵੱਲ ਚੱਲਦੇ ਹਾਂ ਰੋਡ ਤੇ। ਤੇ ਆ ਜਾਂਦਾ ਹੈ ਛੋਟੀ ਰੋਡ ਜਾਂਦਾ ਸਾਡੇ ਪਿੰਡ ਨੂੰ। ਤੇ ਗਾਇਸ ਹੁਣ ਆਹ ਦੇਖੋ, ਆਲੇ ਦੁਆਲੇ ਸਾਰੇ ਖੇਤਾਂ ਸੇਮ ਲੱਗਣਗੀਆਂ, ਪਰ ਸਾਡੀ ਖੇਤ ਉੱਧਰ ਅੱਗੇ ਜਾ ਕੇ ਹੈ। ਤੇ ਗਾਇਸ ਹੁਣ ਤੁਹਾਨੂੰ ਖੇਤਾਂ 'ਚ ਪਹੁੰਚ ਕੇ ਮਿਲਦੇ। ਪਿੰਡ ਬਰੀਮਾ ਸ਼ੁਰੂ ਹੋ ਗਿਆ, ਆਪਣੇ ਪਿੰਡ ਦਾ ਥੇ ਆ ਸਾਹਮਣੇ। ਖੇਤਾਂ ਦਾ ਬੱਦਲ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਮੌਸਮ ਬਹੁਤ ਸੋਹਣਾ ਹੋਇਆ ਹੋਇਆ। ਬਰੀਮੇ ਦੀਆਂ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਗਲੀਆਂ ਆ ਗਈਆਂ ਜਿੱਥੇ ਮੇਰੇ ਪਾਪਾ ਦਾ ਬਚਪਨ ਬੀਤਿਆ। ਤੇ ਗਾਇਸ ਇੱਥੇ ਪਾਪਾ ਸ਼ਾਇਦ ਖੇਡਦੇ ਹੋਇਆ ਕਰਨਗੇ। ਗਾਇਸ ਆ ਇੱਧਰ, ਆ ਗਲੀ ਦੇ ਵਿੱਚ ਪਾਪਾ ਖੇਡਦੇ ਸੀਗੇ, ਪਾਪਾ ਨੇ ਦੱਸਿਆ ਸੀ। ਗਾਇਸ ਇਹ ਸਾਡਾ ਪੁਰਾਣਾ ਘਰ ਹੁੰਦਾ ਸੀ, ਗੁਰਦੁਆਰਾ ਹੈ। ਗਾਇਸ ਆ ਸਾਡੇ ਪਿੰਡ ਦਾ ਮੇਨ ਗੁਰਦੁਆਰਾ ਜੀ। ਆ ਗਿਆ ਸਕੂਲ, ਜਿੱਥੇ ਮੇਰੇ ਪਾਪਾ ਤੇ ਮੇਰੇ ਤਾਇਆ ਜੀ ਤੇ ਮੇਰੀ ਬੂਆ ਇੱਥੇ ਪੜ੍ਹਦੇ ਹੁੰਦੇ ਸੀਗੇ। ਤੇ ਆਹ ਪੂਰਾ ਸਕੂਲ ਉਰੇ ਤੱਕ ਹੈ। ਤੇ ਉਹ ਗਾਇਸ ਆਪਣਾ ਗੁਰਦੁਆਰਾ ਆ ਗਿਆ, ਜਿਹੜਾ ਤੁਹਾਨੂੰ ਉਧਰੋਂ ਫਰੰਟ ਦਿਖਾਇਆ ਸੀਗਾ ਤੇ ਇਹ ਬੈਕ ਹੈ। ਆਪਣੀ ਮੋਟਰ ਇੱਧਰਲੀ ਸਾਈਡ ਸਾਰੀ ਫਿਰ ਜ਼ਮੀਨ ਆਪਣੀ। ਆਪਾਂ ਪਹੁੰਚ ਗਏ ਆਪਣੀ ਮੋਟਰ ਤੇ। ਤੇ ਗਾਇਸ ਆਹ ਸਾਰੀਆਂ ਪੰਜੋਂ ਮੋਟਰਾਂ ਨੇ, ਸਟਾਰਟਿੰਗ ਤੋਂ ਲੈ ਕੇ ਉਹ ਐਂਡ ਤੱਕ ਸਾਰੀਆਂ ਆਪਣੀਆਂ ਹੀ ਨੇ। ਤੇ ਗਾਇਸ ਇੱਕ ਆਪਾਂ ਨੂੰ ਆਹ ਵਧੀਆ ਲੱਗੀ, ਆਪਾਂ ਕਿਹਾ ਇਹਦੇ 'ਚ ਹੀ ਵੜ ਜਾਂਦੇ ਆ। ਹੁਣ ਗਾਇਸ ਆਪਾਂ ਜਾ ਰਹੇ ਭਰਨ। ਤੇ ਇਹ ਮੋਟਰ ਤਾਂ ਪਹਿਲਾਂ ਵਾਲੇ ਨਾਲੋਂ ਬਹੁਤ ਜ਼ਿਆਦਾ ਡੂੰਘੀ ਹੈ। ਉਹਦੇ 'ਚ ਤਾਂ ਮੈਂ ਬੈਠ ਨਹੀਂ ਪਾਉਂਦਾ ਸੀ, ਪਰ ਇਹਦੇ 'ਚ ਮੈਂ ਬੈਠ ਨਹੀਂ ਪਾਉਂਗਾ ਕਿਉਂਕਿ ਗਾਇਸ ਬਹੁਤ ਜ਼ਿਆਦਾ ਡੂੰਘੀ ਹੈ। ਇਹਦਾ ਕੋਈ ਇੱਥੇ ਤੱਕ ਪਾਣੀ ਆ ਰਿਹਾ। ਇਹ ਪਿੰਡਾਂ ਦੀਆਂ ਫਿਰ ਆਪਣੇ ਪਿੰਡ ਦੀਆਂ ਵੀਡੀਓ ਆ। ਆਹ ਬੱਤੀ। ਗਾਇਸ ਸਾਰੀਆਂ ਆਪਣੀਆਂ ਹੀ ਨੇ, ਸਾਰੀਆਂ ਹੀ ਚੱਲ ਰਹੀਆਂ ਨੇ ਆਪਣੀਆਂ। ਹੁਣ ਆਪਾਂ ਆਪਣੇ ਪਿੰਡ ਤੋਂ ਵਾਪਸੀ ਹੋ ਗਈ ਅਮਲੋਹ ਨੂੰ। ਤੇ ਗਾਇਸ ਉੱਥੋਂ ਆਪਾਂ ਚੰਗੀ ਤਰ੍ਹਾਂ ਨਹਾਤੇ ਨੂਤੇ। ਗਾਇਸ ਆਹ ਆਪਣੇ ਪਿੰਡ ਦਾ ਅੱਡਾ ਆ ਗਿਆ। ਇਹ ਗਾਇਸ ਮੇਰੇ ਦਾਦੇ ਦੇ ਟਾਈਮ ਦਾ ਬਣਿਆ ਹੋਇਆ ਹੈ ਗਾਇਸ, ਤੁਸੀਂ ਨਾਮ ਵੀ ਪੜ੍ਹ ਸਕਦੇ ਹੋ। ਗਾਇਸ ਹੁਣ ਆਪਾਂ ਮਿਲਦੇ ਹਾਂ ਅਮਲੋਹ ਜਾ ਕੇ। ਗਾਇਸ ਆਹ ਮੇਰੀ ਭੂਆ ਦਾ ਸਕੂਲ ਸੀਗਾ, ਠੀਕ ਹੈ ਜੀ। ਆਹ ਮੇਰੀ ਭੂਆ ਇੱਥੇ ਪੜ੍ਹਦੀ ਸੀ, ਟਿੱਬੀ ਪਿੰਡ।
ਸੋ ਗਾਇਸ, ਅੱਜ ਦੀ ਵੀਡੀਓ 'ਚ ਮੇਰਾ ਇੰਨਾ ਹੀ। ਹੋਪ ਕਰਦਾ ਤੁਹਾਨੂੰ ਆਹ ਵੀਡੀਓ ਵਧੀਆ ਲੱਗੇਗੀ। ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਗਾਇਸ। ਬਾਏ।